ਕਿਆ ਹੋਇਆ ਸੀਗਾ ਤੇ ਉਹਨੂੰ ਸਕਰੂਟਿਨਾਈਜ਼ ਕਰਕੇ ਸਿਰਫ ਸ਼ੱਕ ਦਾ ਸਾਰਿਆਂ ਦਾ ਹੀ ਬੰਦਾ ਦੋ ਬੰਦੇ ਹੀ ਮਤਲਬ ਫੜੇ ਗਏ ਆ ਤੇ ਜਿੰਨਾਂ ਤੋਂ ਆ ਇੰਨੀ ਵੱਡੀ ਰਿਕਵਰੀ ਹੋਈ ਹੈ ਇਹ ਕਾਫੀ ਦਿਨ ਤੋਂ ਸ਼ਿਕਾਇਤ ਆ ਰਹੀ ਸੀ ਡਿਲੀਵਰੀ ਕੰਪਨੀਆਂ ਚ ਵੀ ਕਿਤੇ ਇੱਕਾ ਦੁਕਾ ਮੋਬਾਈਲ ਚੋਰੀ ਹੁੰਦੇ ਆ ਪਰ ਆ ਵੱਡਾ ਇੱਕਦਮ ਹੋਇਆ ਸੀ ਸਕੈਂਡਲ ਤਾਂ ਇਹਨੂੰ ਅਸੀਂ ਲਗਾਈ ਨਾਲ ਤਫ਼ਤੀਸ਼ ਕਰਦੇ ਹੋਏ ਇਹਨੂੰ ਅਸੀਂ ਹੱਲ ਕੀਤਾ ਬਾਕੀ ਉਹ ਉਹਨਾਂ ਨੂੰ ਲੈ ਗਿਆ ਭਾਈ ਜਿਹੜਾ ਮਰਜੀ ਆਹ ਰਹਾ ਇਹ ਕਰ ਲੋ ਇਹ ਨਹੀਂ ਕਿਛਾ ਜੱਟ ਨੂੰ ਬੁਚੋ ਇਹ ਇਹੀ ਕਿਛ ਹੋ ਗਿਆ ਜੀ ਸਾਡੇ ਮਾਨਯੋਗ SSP ਸਾਹ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ ਏਟ ਤੇ ਐਸਪੀਡੀ ਸਰਦਾਰ ਗਰੋਹਨ ਸਿੰਘ ਬੈਂਸ ਜੀ ਦੀ ਯੋਗਗਵਾਈ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਇੱਕ ਜਿਹੜਾ ਚੋਰੀ ਮੋਬਾਈਲਾਂ ਦਾ ਸਕੈਂਡਲ ਸੀਗਾ ਉਹ ਫੜਿਆ ਤੇ ਜਿਹੜੇ ਚੌਂਕੀ ਇੰਚਾਰਜ ਚ ਤੇਪਲਾ ਚੌਂਕੀ ਜਾਂਦੇ ਸੀ ਜوجਵਿੰਦਰ ਸਿੰਘ ਤੇ ਅਸ਼ਨੀ ਕੁਮਾਰ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਇਕਤਲਾਬ ਮਿਲੀ ਸੀ ਵੀ ਜਿਹੜੀ ਰੇਲੈਂਸ ਕੰਪਨੀ ਹੈ ਉਹਨਾਂ ਨੇ ਮਤਲਬ ਆਪਣੇ ਕੁਝ ਮੋਬਾਈਲ ਇੱਥੇ ਡਿਲੀਵਰੀ ਕੰਪਨੀ ਹੈਗੀ ਐ ਤੇਪਲਾ ਉਹਨਾਂ ਨੂੰ ਦਿੱਤੇ ਸੀਗੇ ਜਿਹੜੇ ਉਹ ਮੋਬਾਈਲ ਚੋਰੀ ਹੋ ਗਏ ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਘਟੂ ਘਟ 20 ਮੋਬਾਈਲ ਸੀ ਤੇ ਦੋ ਲੈਪਟਾਪ ਸੀਗੇ ਤੇ ਜੋ ਇਹਨਾਂ ਨੇ ਮਤਲਬ ਉਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਡਿਲੀਵਰੀ ਕੰਪਨੀ ਦੇ ਮੈਨੇਜਰ ਸੁਨੀਲ ਕੁਮਾਰ ਦੇ ਬਿਆਨ ਤੇ ਤੁਰੰਤ ਐਫ ਆਈ ਆਰ ਰਜਿਸਟਰ ਕਰ ਲਈ ਐਫ ਆਈ ਆਰ ਰਜਿਸਟਰ ਕਰਕੇ ਜਦੋਂ ਉੱਥੇ ਪੁੱਛਗਿੱਛ ਕੀਤੀ ਤਾਂ ਉਹਦੇ ਸਬੰਧ ਵਿੱਚ ਦੋ ਬੰਦਿਆਂ ਨੂੰ ਅਰੇਸਟ ਕੀਤਾ ਇੱਕ ਵਿਕਰਮਜੀਤ ਸਿੰਘ ਹੈ ਉਹ ਘੱਗਰਸਰਾਂ ਦਾ ਨਾ ਤੇ ਇੱਕ ਸੁਖਵੀਰ ਸਿੰਘ ਨੇ ਉਹ ਸ਼ੰਭੂ ਮਰਦਾਪੁਰ ਦੇ ਨੇ ਇਹ ਦੋਨੇ ਉਹ ਕੰਪਨੀ ਡਿਲੀਵਰੀ ਕੰਪਨੀ ਦੇ এমਪਲੋਈ ਸੀਗੇ ਤੇ ਇਹਨਾਂ ਨੇ ਮਤਲਬ ਇਹ ਜਿਹੜੇ ਮੋਬਾਈਲ ਹੈ ਬੜੇ ਛਾਤਰ ਤਰੀਕੇ ਨਾਲ ਮਤਲਬ ਇਹ ਚੋਰੀ ਕੀਤੇ ਸੀ ਇਹਦੇ ਵਿੱਚ ਜਿਹੜੇ ਡਿਲੀਵਰੀ ਜਿਹੜਾ ਸਮਾਨ ਸੀ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਸਮਾਨ ਅੱਗੇ ਕਾਕਾ ਨੂੰ ਆਨਲਾਈਨ ਡਿਲੀਵਰ ਹੁੰਦਾ ਸੀਗਾ ਉਦੇ ਵਿੱਚੋਂ ਇੱਕ ਜਿਹੜੇ ਡੱਬੇ ਸੀਗੇ ਇਹ ਡੱਬਿਆਂ ਜਦੋਂ ਸਮਾਨ ਇਹ ਡਿਲੀਵਰ ਕਰਨ ਜਾਂਦੇ ਸੀ ਤਾਂ ਇਹ ਮਤਲਬ ਕਿਤੇ ਡੱਬੇ ਖੋਲ ਕੇ ਉਹਦੇ ਵਿੱਚੋਂ ਫੋਨ ਕੱਢ ਕੇ ਉਹ ਡੱਬੇ ਨੂੰ ਐਸ ਇਟ ਇਜ਼ ਪੈਕ ਕਰਕੇ ਅੱਗੇ ਕਸਟਮਰ ਕੋਲੇ ਖਾਲੀ ਡੱਬਾ ਚਲਾ ਜਾਂਦਾ ਸੀ ਤਾਂ ਉਹ ਚੀਕ ਮਾਰਦਾ ਸੀਗਾ ਤੇ ਇਹ ਸਾਰੇ ਸਕੈਂਡਲ ਨੂੰ ਇਹਨਾਂ ਨੇ ਪਰਦਾਫਾਸ਼ ਕੀਤਾ ਜੋ 18 ਮੋਬਾਈਲ ਨਵੇਂ Apple ਕੰਪਨੀ ਦੇ ਤੇ ਦੋ ਲੈਪਟਾਪ ਇਹ ਅਸੀਂ ਹੁਣ ਤੱਕ ਰਿਕਵਰ ਕੀਤੇ ਨੇ ਜਿਨ੍ਹਾਂ ਦਾ ਕਰੀਬ 18-20 ਲੱਖ ਰੁਪਇਆ ਇਹਨਾਂ ਦੀ ਰਿਕਵਰੀ ਦਾ ਮੁੱਲ ਹੈ ਤੇ ਬਾਕੀ ਹੋਰ ਵੀ ਅਸੀਂ ਇਹਦੇ ਵਿੱਚ ਮਤਲਬ ਤਫਤੀਸ਼ ਕਰ ਰਹੇ ਹਾਂ ਵੀ ਹੋਰ ਕੋਈ ਸਾਥੀ ਇਹਨਾਂ ਦਾ ਕਿਹੜਾ-ਕਿਹੜਾ ਮਿਲਿਆ ਹੋਇਆ ਕਿਉਂਕਿ ਇਹ ਬੜਾ ਔਖਾ ਸੀਗਾ ਡਿਲੀਵਰੀ ਕੰਪਨੀ ਸੱਤ-ਅੱਠ ਸੌ ਮੁਲਾਜ਼ਮ ਲੱਗਿਆ ਹੋਇਆ ਸੀਗਾ ਤੇ ਉਹਨੂੰ ਸਕਰੂਟੀਨਿੰਗ ਕਰਕੇ ਸਿਰਫ ਸ਼ੱਕ ਤਾਂ ਸਾਰਿਆਂ ਦੇ ਪੈਂਦਾ ਦੋ ਬੰਦੇ ਹੀ ਮਤਲਬ ਫੜੇ ਗਏ ਆ ਤੇ ਜਿੰਨਾਂ ਤੋਂ ਆ ਇੰਨੀ ਵੱਡੀ ਰਿਕਵਰੀ ਹੋਈ ਆ ਇਹ ਕਾਫੀ ਧੇਰ ਤੋਂ ਸ਼ਿਕਾਇਤ ਆ ਰਹੀ ਸੀ ਡਿਲੀਵਰੀ ਕੰਪਨੀਆਂ 'ਚ ਵੀ ਕਿਤੇ ਇੱਕਾ ਦੁਕਾ ਮੋਬਾਈਲ ਚੋਰੀ ਹੁੰਦੇ ਆ ਪਰ ਆ ਵੱਡਾ ਇਕਦਮ ਹੋਇਆ ਸੀ ਸਕੈਂਡਲ ਤਾਂ ਇਹਨੂੰ ਅਸੀਂ ਲਗਾਈ ਨਾਲ ਤਫਤੀਸ਼ ਕਰਦੇ ਹੋਏ ਇਹਨੂੰ ਅਸੀਂ ਹੱਲ ਕੀਤਾ ਬਾਕੀ ਜਾਣਕਾਰੀ ਇਹ ਉਹ ਅੱਗੇ ਵੇਚਣਾ ਸੀਗਾ ਇਹਨਾਂ ਨੇ ਕਿਤੇ ਕੋਈ ਕਿਸੇ ਹਾਂਜੀ ਵੇਚਦੇ ਹੀ ਸੀਗੇ ਜੀ ਇਹ ਕੰਟੈਕਟ ਹੋਇਆ ਜੀ ਹਾਂਜੀ ਉਹ ਸਾਰਾ ਤਫਤੀਸ਼ ਦਾ ਪਾਰਟ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅੱਗੇ ਇਹ ਘੱਟ ਰੇਟਾਂ 'ਚ ਅੱਗੇ ਦਿੰਦੇ ਸੀ ਤਾਂ ਹੀ ਚੋਰੀ ਕਰਦੇ ਸੀਗੇ ਨਵੇਂ ਮੋਬਾਈਲ ਸੀ ਅਗਲਾ 60000 ਦਾ ਮੋਬਾਈਲ ਆ 70 ਦਾ ਅਗਲਾ 50000 ਦਾ ਲੈ ਲੁੰਦਾ ਠੀਕ ਹੈ ਨਾ ਨਵੇਂ ਮੋਬਾਈਲ ਸੀਗੇ ਤਾਂ ਕਰਕੇ ਵੇਚਦੇ ਹੀ ਸੀਗੇ ਸਾਰੇ ਵੀ ਕਵਰੀ ਹੋ ਚੁੱਕੀ ਹੈ ਕੁਝ ਪੈਂਡਿੰਗ ਨਹੀਂ ਹਜੇ ਪੈਂਡਿੰਗ ਵੀ ਹੈ ਜੀ ਹਾਂ ਥੋੜੀ ਪੈਂਡਿੰਗ ਹੈ ਬਾਕੀ ਮਤਲਬ ਜਿਹੜੀ ਇਹਨਾਂ ਕੋਲੇ ਸੀ ਉਹ ਰਿਕਵਰੀ ਹੋ ਗਈ ਹੈ ਜਿਹੜਾ ਕੋ ਅੱਗੇ ਦੇਤੇ ਨੇ ਉਹ ਸੀ ਹਜੇ ਕਲ ਅਰੈਸਟ ਕੀਤੇ ਨੇ ਅੱਜ ਮਾਨਯੋਗ ਅਦਾਲਤ ਤੋਂ ਸੀ ਉਹਦਾ ਰਿਮਾਂਡ ਲੈ ਕੇ ਤੇ ਹੋਰ ਵੀ ਜਿਹੜਾ ਇਹਦੇ ਢੰਗਾਈ ਨਾਲ ਦਿੱਸ਼ਰਿਆਂ ਨਾਲ ਪਹਿਲਾਂ ਕਿ ਕ੍ਰਿਮੀਨਲ ਰਿਕਾਰਡ ਨਹੀਂ ਪਹਿਲਾਂ ਹਜੇ ਤੱਕ ਕੁਝ ਨਹੀਂ ਹਜੇ ਆਇਆ ਆ ਮਤਲਬ ਥਾਣੇ 'ਚ ਨਹੀਂ ਹੈਗਾ ਤੇ ਉਹ ਵੀ ਵੈਰੀਫਾਈ ਹੋਊਗਾ ਦੇਖ ਲਾਂਗੇ ਜੀ ਧੰਨਵਾਦ